ਸਿੰਘ ਸਾਹਿਬ ਅੱਜ ਸ਼ੁਰੂਆਤ ਹੋਈ ਹੈ ਪਾਠ ਦੇ ਕੇ ਕੀ ਅੰਦਾਜ਼ਾ ਕੀ ਲਾ ਰਹੇ ਹੋ ਅ ਖੁਸ਼ੀ ਵਾਲੀ ਗੱਲ ਹੈ ਕਿ ਸਰਗਤਾ ਨੇ ਬੜਾ ਮਾਣ ਦਿੱਤਾ ਹੈ ਹਲਕਾ ਸਨੌਰ ਪਟਿਆਲੇ ਦੇ ਕੋਲ ਹੈ ਇੱਥੋਂ ਦੀ ਸੰਗਤ ਨੇ ਵੱਡੀ ਗਿਣਤੀ ਚ ਇਕੱਠੇ ਹੋ ਕੇ ਜਿੱਥੇ ਗੁਰਦਾਰਾ ਇਤਿਹਾਸਕ ਪੰਨਹੇੜੀ ਵਿਖੇ ਸਮਾਗਮ ਕੀਤੇ ਆ ਹੱਤਕ ਵਿਚਾਰਾ ਹੋਈਆਂ ਔਰ ਉੱਥੇ ਵੱਖ-ਵੱਖ ਗੁਰਦਾਰਾ ਕਮੇਟੀਆਂ ਨੇ ਵੱਖ-ਵੱਖ ਜਥੇਬੰਦੀਆਂ ਨੇ ਵੱਖ-ਵੱਖ ਸਭਾ ਸੁਸਾਇਟੀਆਂ ਸਿੰਘ ਸਭਾਵਾਂ ਨੇ ਨਿਮਾਣੇ ਦੇ ਸੇਵਕ ਦਾ ਮਾਣ ਕੀਤਾ ਮੈਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਸਨੌਰ ਹਲਕੇ ਦੀਆਂ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦਾ ਸਰਾਰ ਸਰਦਾਰ ਹਰਿੰਦਰਪਾਲ ਸਿੰਘ ਉਹਨਾਂ ਨੇ ਸੰਗਤਾਂ ਨੂੰ ਪ੍ਰੇਰਣਾ ਦਿੱਤੀ ਹੈ ਬੜਾ ਵੱਡਾ ਕੱਟ ਕੀਤਾ ਹੈ ਇੰਤਜ਼ਾਮ ਕੀਤੇ ਨੇ ਗੁਰਦਾਰਾ ਪ੍ਰਬੰਧਕ ਕਮੇਟੀ ਨੇ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਦਾਬਸ ਸੈਂਪਲ ਤੋਂ ਦੁੱਬੜਾ ਦੇ ਵਿੱਚ ਕਿਵੇਂ ਨਿਕਲੇਗੀ ਕੰਮ ਕਿਉਂਕਿ ਆਪਣੇ ਮਸਲੇ ਬਹੁਤ ਬੰਦੀ ਸਿੰਘ ਵਾਲਾ ਮਸਲਾ ਬੇਅਦਬੀ ਦਾ ਇਨਸਾਫ ਨਹੀਂ ਮਿਲਿਆ ਉਹ ਮਸਲੇ ਕਿਵੇਂ ਹਸੋਚਣ ਬਣੀ ਦੇ ਵਿੱਚ ਇਹਦਾ ਹੱਲ ਹੈਗਾ ਹੋਏ ਇਕੱਤਰ ਮਿਲ ਹੋ ਮੇਰੇ ਭਾਈ ਦੁੱਬੜਾ ਦੂਰ ਕਰਾਓ ਲਗਲਾਈ ਜਦੋਂ ਅਸੀਂ ਸਾਰੇ ਆਪਸੀ ਨਿੱਜੀ ਛੋਟੇ ਛੋਟੇ ਮਤ ਪੈਦਾ ਤੇ ਉੱਪਰ ਉੱਠ ਕੇ ਇਕੱਠੇ ਬਹਿ ਜਾਗੇ ਜਾ ਉਰ ਦੇ ਦੋ ਦਾ ਖਤਮ ਹੋ ਜੀ ਸਿੰਘ ਸਾਹਿਬ ਜੀ ਡੈਂਟ ਤੇ ਅੰਦਰ ਦੀ ਗੱਲ ਕੀਤੀ ਹੈ ਸਪੀਕਰ ਦੇ ਵਿਚਲਾ ਉਹ ਡੈਂਟ ਕਿਹੜੇ ਬਾਰੇ ਤੁਹਾਨੂੰ ਨਾਮ ਦਾ ਜ਼ਿਕਰ ਕਰੋ 11 12 ਬੰਦੇ ਤੁਸੀਂ ਨਾਮ ਦਾ ਜ਼ਿਕਰ ਕੈਂਟ ਲਗਾਤਾਰ ਹੀ ਪੈ ਰਹੇ ਹੈ ਜੀ ਅੱਜ ਪਾਰਟੀ ਦੀ ਜਿਹੜੀ ਹਾਲਤ ਹੈ ਕਿਸ ਤਰ੍ਹਾਂ ਦੀ ਹੋ ਗਈ ਹੈ ਸ਼ਰਮਣੀਆਂ ਅਕਾਲੀ ਦਲ ਦੀ ਪੰਤਕ ਜਮਾਤ ਹੈ ਸਿੱਖਾਂ ਦੀ ਰਾਸੀ ਜਿਹੜੀ ਹੈ ਇਹ ਪ੍ਰਤੀਨਿਧਤ ਪ੍ਰਤੀਨਿਧਤਾ ਕਰਦੀ ਹੈ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਇਸ ਪਾਰਟੀ ਦਾ ਜਿਹੜਾ ਹੈ ਉਹ ਗਠਨ ਹੋਇਆ ਸੀ ਔਰ ਇਹ ਸੋਚ ਕੇ ਹੋਇਆ ਸੀ ਕਿ ਇਹ ਪੰਥ ਦੀਆਂ ਧਾਰਮਿਕ ਰਾਜਨੀਤਿਕ ਸਮਾਜਿਕ ਜਾਂ ਜਿਹੜੇ ਸਾਡੇ ਆਰਥਿਕ ਹੇਤ ਨੇ ਸਰਕਾਰ ਨੇ ਤੇ ਉਹਨਾਂ ਨੂੰ ਜਿਹੜਾ ਹੈ ਉਹ ਪੂਰਾ ਕਰੇਗੀ ਤੇ ਅੱਜ ਜੋ ਹਾਲਤ ਦੇਖ ਰਹੇ ਅਸੀਂ ਤੇ ਉਹ ਬੜੀ ਚਿੰਤਾਜਨਕ ਹੈ ਉਹ ਬੜਾ ਮਨ ਇਹਦੇ ਨਾਲ ਪਰੇਸ਼ਾਨ ਮੈਂ ਇਸ ਤਰ੍ਹਾਂ ਦੇ ਸਮਾਜੀ 35 ਲੱਖ ਲੋਕਾਂ ਦੀ ਭਰਤੀ ਕਰ ਲਈ ਹੈ ਜਿਸ ਦੇ ਵਿੱਚ ਕਿਵੇਂ ਕਾਂਦੀ ਦਾ ਫਿਰ ਮਜ਼ਬੂਤ ਹੋਏਗਾ ਮੈਂ ਬੜਾ ਹੈਰਾਨ ਹਾਂ ਜੀ ਇੱਕ ਪਿੰਡ ਦੇ ਵਿੱਚ 30 ਵੋਟਾਂ ਪਈਆਂ ਨੇ 40 ਵੋਟਾਂ ਪਈਆਂ ਨੇ ਇਹ ਉਸ ਪਿੰਡ ਦੇ ਵਿੱਚੋਂ ਹਜ਼ਾਰ ਹਜ਼ਾਰ ਪਰਚੀਆਂ ਕੱਢੀਆਂ ਤੇ ਪਤਾ ਨਹੀਂ ਕਿਵੇਂ ਕਰ ਰਹੇ ਆ ਮੈਨੂੰ ਸਮਝ ਤੋਂ ਬਾਹਰ ਹੈ ਜੀ ਸਰ ਅੱਜ ਜਿਹੜਾ ਅੱਜ ਹਲਕਾ ਵਾਜ ਹੋ ਰਿਹਾ ਕੇ ਸਿੰਘ ਸਾਹਿਬ ਅਗਲੀ ਦੌਰ ਬਹੁਤ ਸਾਰੇ ਹੀ ਸੰਗਤਾਂ ਦੇ ਲਗਾਤਾਰੀ ਫੋਨ ਆ ਰਹੇ ਆ ਹਰ ਹਲਕੇ ਤੋਂ ਆ ਰਹੇ ਆ ਸਭਾਗਮ ਵੱਡੀ ਪੱਧਰ ਤੇ ਉੱਤੇ ਰੱਖੇ ਜਾ ਰਹੇ ਆ ਔਰ ਕਈ ਤਾਂ ਜੰਦੇ ਵਿੱਚ ਦੋ ਦੋ ਸਮਾਗਮਾਂ ਦੇ ਵੀ ਜਿਹੜੇ ਆ ਉਹ ਪ੍ਰਬੰਧ ਹੋ ਚੁੱਕੇ ਆ ਤੇ ਮੈਂ ਇਹ ਕਿ ਗੁਰੂ ਪਾਤਸ਼ਾਹ ਮਿਹਰ ਕਰੇ ਤੰਦਰੁਸਤੀ ਬਖਸ਼ੇ ਪਿੰਡ-ਪਿੰਡ ਜਾ ਕੇ ਅਸੀਂ ਨੌਜਵਾਨਾਂ ਨੂੰ ਲਾਮਬਦ ਕਰਾਂਗੇ ਅੱਜ ਤੁਹਾਨੂੰ ਵੱਡੀ ਜ਼ਿੰਮੇਵਾਰੀ ਮਿਲਦੀ ਹੈ ਤੁਹਾਨੂੰ ਜਿਸ ਤਰ੍ਹਾਂ ਅਕਾਲੀ ਸੁਧਾਰ ਲਾਉਣ ਵਾਲੇ ਤੁਹਾਨੂੰ ਅੱਗੇ ਲਾਉਣਾ ਚਾਹੁੰਦੇ ਨੇ ਨਹੀਂ ਦੇਖੋ ਜੀ ਪੰਥ ਦਾ ਤਾਂ ਸੇਵਾਦਾਰ ਬਣ ਜੇ ਨਾ ਜੀ ਇਹੀ ਬਹੁਤ ਮਾਨ ਵਾਲੀ ਗੱਲ ਹੈ ਅੱਜ ਜਿਹੜਾ ਇੱਕ ਮਰਦ ਦੁਬਾਰੇ ਤਲਬ ਕੀਤਾ ਸਦਾ ਜਿਹਨਾਂ ਲੋਕਾਂ ਨੂੰ ਮਾਨਜੋਗ ਸਿੰਘ ਸਾਹਿਬ ਜੱਜਦਾਰ ਸ੍ਰੀ ਅਕਾਲ ਤਖਸਾਲ ਵੀ ਦੇਖ ਸਕਦੇ ਆ ਮੈਂ ਸਿੰਘ ਸਾਹਿਬ ਅੱਜ ਨਿਕ ਖਵਲਜੀ ਅਖਬਾਰ ਦੇ ਵਿੱਚ ਖਬਰ ਲੱਗੀ ਆ ਵੀ ਜਿਹੜਾ ਗਿਆਨੀ ਅਰੋਕੇ ਰਜਿੰਦਰ ਸਿੰਘ ਧਾਮੀ ਨੇ ਉਹ ਪ੍ਰਧਾਨਗੀ ਦੇ ਲਈ ਦੁਬਾਰਾ ਮੁਰ ਜਿਹੜਾ ਜਵਾਬ ਦੇ ਗਏ ਨੇ ਤਾਂ ਉਸ ਤੋਂ ਬਾਅਦ ਚਰਚਾਵਾ ਚੱਲ ਰਹੀ ਹੈ ਨਾ ਕਿ ਪ੍ਰੋਫੈਸਰ ਕਿਰਪਾਲ ਸਿੰਘ ਡੂੰਘਾ ਜਿਹੜੇ ਨੇ ਉਹ ਪ੍ਰਧਾਨ ਹੋ ਸਕਦੇ ਨੇ ਅੱਜ ਸ਼ਾਮ ਤੱਕ ਐਲਾਨ ਦੇਣਾ ਹੋ ਸਕਦਾ ਹੈ ਕਿ ਲੱਗਦਾ ਹੈ ਕਿ ਇਹਦੇ ਬਾਰੇ ਕੋਈ ਮਸਲੇ ਨੇ ਜਾਂ ਸਿੱਖ ਪੰਦੇ ਮਸਲੇ ਨੇ ਮੈਨੂੰ ਇਹਦੇ ਬਾਰੇ ਕੋਈ ਬਹੁਤੀ ਜਾਣਕਾਰੀ ਨਹੀਂ ਹੈ ਕਿ ਕ ਪਰ ਹਾਂ ਸਰਦਾਰ ਹਰਜਿੰਦਰ ਸਿੰਘ ਧਾਮੀ ਇੱਕ ਅਨੇਕ ਵਿਅਕਤੀਤਵ ਦੇ ਮਾਲਕ ਸੀ ਸਤ ਪੰਥ ਦੀ ਗੱਲ ਹੁੰਦੀ ਹੈ ਕਿ ਪੰਥਕ ਗੱਲਾਂ ਤੁਸੀਂ ਹੋਰੀ ਕਰਿਆ ਗਿਆ ਕਿ ਲੱਗਦਾ ਹੈਗਾ ਕਿ ਜਿਹੜਾ ਦੂਸਰਾ ਤੜਾ ਹੈਗਾ ਪੰਥ ਦੀ ਗੱਲ ਦੇ ਉੱਤੇ ਵਿਚਾਰ ਕਰਨ ਦੀ ਤਿਆਰੀ ਹੈਗਾ ਕਿਉਂਕਿ ਹਮੇਸ਼ਾ ਗੱਲ ਪੰਥ ਦੀ ਹੁੰਦੀ ਹੈ ਤੇ ਉਹ ਹਮੇਸ਼ਾ ਜਿਹੜਾ ਹੈ ਪੰਥ ਦਾ ਅਧਿਕਾਰ ਹੈ ਮਤਲਬ ਜਿਹੜੀ ਜਿੰਨਾ ਚਿਰ ਅਸੀਂ ਜਿੰਨਾ ਚਿਰ ਸਾਡੀ ਲੀਡਰਸ਼ਿਪ ਸਿੱਖ ਨਵਸ ਨੂੰ ਨਹੀਂ ਨਾ ਪਛਾਣਦੀ ਸਿੱਖ ਸਾਈਕੀ ਨੂੰ ਨਹੀਂ ਪਛਾਣਦੀ ਕਾਮਯਾਬ ਨਹੀਂ ਹੋਏ ਸਿੰਘ ਸਾਹਿਬ ਇੱਕ ਪੱਥਰ ਦੀ ਗੱਲ ਕੀਤੀ ਹੈ ਤੁਸੀਂ ਅੱਜ ਉਹ ਪੱਥਰ ਦਾ ਨਾਮ ਉਹ ਸਾਰੇ ਹੀ ਜਾਣਦੇ ਆ ਜੀ ਜਥੇਦਾਰ ਸਾਹਿਬ ਵੀ ਕਾਈ ਟੀ ਸੈੱਲ ਹੁਣ ਦੁਬਾਰੇ ਤੁਹਾਡੇ ਕੋਲ ਤੁਸੀਂ ਨੇ ਗੰਡੂੜੇ ਵਾਲੀ ਆਧਾਰਨ ਦਿੱਤੀ ਸੀ ਆ ਟੀ ਸੈੱਲ ਹੀ ਪ੍ਰਚਾਰਿਆ ਕਹਿੰਦੇ ਸਭ ਗੱਲਾਂ 'ਚ ਜਥੇਦਾਰ ਸਾਹਿਬ ਨੇ 40 ਕਰੋੜ ਦੀ ਪ੍ਰੋਪਰਟੀ ਬਣਾਇਆ ਤੁਸੀਂ 4 ਕਰੋੜ ਦੇ ਦੇਣ ਮੈਂ ਕਿਹੜੇ ਪੈਸੇ ਆਰਾਮ ਦਾ ਜਿਹੜੀ ਸੱਤ ਮੈਂਬਰੀ ਕਮੇਟੀ ਗੜੀ ਇਕੱਠਾ ਕੀਤੇਗੇ ਸੀਗਾ ਪਰਮਾਨ ਜਾਰੀ ਹੋਏ ਸੀਗਾ ਉਹ ਹੁਦੇ ਜਾਰੀ ਹੋਏ ਸੀ ਉਹ ਤੋਂ ਦੋ ਤਾਂ ਮਾਲਕੀ ਵਿਕਟਾ ਡੇਗੀ ਗਏ ਜਾਂ ਤੁਸੀਂ ਪਿੱਛੇ ਦੀ ਗੱਲ ਕਰੀ ਸੀਗੀ ਵਿਕਟ ਦੀ ਗੱਲ ਕਰੀ ਸੀਗੀ ਵੇਰ ਤਾਂ ਤੁਸੀਂ ਤਿਆਰ ਕਰਦੇ ਸੀਗੀ ਫਿਰ ਉਹਨੂੰ ਪੱਟਦਾ ਇਹ ਮਾੜੀ ਗੱਲ ਹੈ ਨਾ ਜ ਤਰਸਦਾ ਛੱਡਣਾ ਨਹੀਂ ਚਾਹੀਦਾ ਚਾਹ